ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਮਾਣਯੋਗ ਜੱਜ ਦੇ ਵੱਲੋਂ Hoshiarpur SSP ਦੇ ਖਿਲਾਫ ਜ਼ਮਾਨਤੀ ਵਾਰੰਟ ਜਾਰੀ ਕੀਤਾ ਗਿਆ ਹੈ ਤੇ ਨਾਲ ਹੀ ਪੰਜਾਬ ਦੇ DGP ਨੂੰ ਇੱਕ ਸਖਤ ਆਦੇਸ਼ ਦਿੱਤਾ ਗਿਆ, ਕਿਉਂਕਿ ਮਾਮਲਾ ਇਹ ਜੁੜਿਆ ਹੋਇਆ ਹੈ ਇੱਕ ਕਥਿਤ ਗੈਰ ਕਾਨੂੰਨੀ ਗ੍ਰਿਫਤਾਰੀ ਦਾ। ਪੁਲਿਸ ਕਈ ਅਜਿਹੇ ਕਾਂਡ ਕਰ ਦਿੰਦੀ ਹੈ ਜਿਸ ਤੋਂ ਬਾਅਦ ਅਦਾਲਤਾਂ ਵਿੱਚ ਜਵਾਬ ਦੇਣਾ ਔਖਾ ਹੋ ਜਾਂਦਾ ਹੈ। ਦਰਅਸਲ ਹੋਇਆ ਕਿ ਜਦੋਂ ਗੈਰ ਕਾਨੂੰਨੀ ਗ੍ਰਿਫਤਾਰੀ ਨੂੰ ਲੈ ਕੇ ਇੱਕ ਬੀਬੀ ਨੂੰ ਪੇਸ਼ ਵੀ ਉੱਥੇ ਕੀਤਾ ਜਾਣਾ ਸੀ ਉਸ ਕੇਸ ਦੇ ਵਿੱਚ, ਉਸ ਨੂੰ ਪੇਸ਼ ਨਹੀਂ ਕੀਤਾ ਗਿਆ ਪੁਲਿਸ ਵੱਲੋਂ। ਔਰ ਜਦੋਂ ਇਸ ਮਾਮਲੇ ਦੇ ਵਿੱਚ ਸੀਨੀਅਰ ਪੁਲਿਸ ਅਧਿਕਾਰੀ ਦਾ ਉੱਥੇ ਪੇਸ਼ ਹੋਣਾ ਬੜਾ ਜ਼ਰੂਰੀ ਸੀ, ਤਾਂ ਹੁਸ਼ਿਆਰਪੁਰ ਦੀ ਪੁਲਿਸ ਦੇ ਵਿੱਚੋਂ ਕੋਈ ਵੀ ਸੀਨੀਅਰ ਅਧਿਕਾਰੀ ਹੈ ਜਿਹੜਾ ਅਦਾਲਤ ਦੇ ਸਾਹਮਣੇ ਪੇਸ਼ ਨਹੀਂ ਹੁੰਦਾ ਸਮੇਂ ਤੇ, ਜਿਸ ਕਰਕੇ ਇਸ ਨੂੰ ਮੰਨਿਆ ਗਿਆ ਕਿ ਤੇ ਅਦਾਲਤ ਦੇ ਹੁਕਮਾਂ ਦੀ ਹੀ ਤੋਹੀਨ ਕੀਤੀ ਜਾ ਰਹੀ ਹੈ। ਜਿਸ ਕਰਕੇ ਮੌਕੇ ਉੱਤੇ ਜੱਜ ਸਾਹਿਬ ਦੇ ਵੱਲੋਂ ਇਹ ਹੁਕਮ ਦਿੱਤਾ ਗਿਆ ਕਿ ਜਿਹੜਾ ਜ਼ਮਾਨਤੀ ਵਾਰੰਟ ਜਾਰੀ ਕੀਤਾ ਜਾਵੇ SSP Hoshiarpur ਦੇ ਖਿਲਾਫ ਜਿਹੜਾ ਕਰ ਦਿੱਤਾ ਗਿਆ, ਤੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਅਗਲੀ ਤਰੀਕ ਤੱਕ ਜੇਕਰ ਉਸ ਬੀਬੀ ਨੂੰ, ਉਸ ਸੰਬੰਧਿਤ ਔਰਤ ਨੂੰ ਅਦਾਲਤ ਵਿੱਚ ਪੇਸ਼ ਨਹੀਂ ਕੀਤਾ ਜਾਂਦਾ ਪੁਲਿਸ ਵੱਲੋਂ, ਤਾਂ ਫਿਰ DGP ਖੁਦ ਪੇਸ਼ ਹੋਣਗੇ, ਉਹਨਾਂ ਨੂੰ ਤਲਬ ਕਰ ਲਿਆ ਜਾਏਗਾ। ਇਹ ਗੱਲ ਕੀਤੀ ਗਈ ਹੈ ਅਦਾਲਤ ਦੇ ਅੰਦਰ। ਹੁਣ ਪੂਰਾ ਮਸਲਾ ਕੀ ਹੈ, ਇਸ ਦੇ ਬਾਰੇ ਜਿਹੜੀ ਜਾਣਕਾਰੀ ਮਿਲਦੀ ਹੈ ਉਹ ਇਹ ਪਤਾ ਲੱਗਿਆ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇੱਕ ਮਾਮਲੇ ਵਿੱਚ ਗੰਭੀਰ ਰੂਪ ਦੇ ਵਿੱਚ ਆਦੇਸ਼ ਜਾਰੀ ਕੀਤੇ ਨੇ ਕਿ ਅਦਾਲਤ ਦੀ ਤੋਹੀਨ ਕੀਤੀ ਜਾ ਰਹੀ ਹੈ। ਦਰਅਸਲ ਹੁਸ਼ਿਆਰਪੁਰ ਦੇ SSP ਦੇ ਖਿਲਾਫ ਜ਼ਮਾਨਤੀ ਵਾਰੰਟ ਵੀ ਜਾਰੀ ਕਰ ਦਿੱਤਾ ਗਿਆ। ਇਹ ਕਾਰਵਾਈ ਇੱਕ ਬੀਬੀ ਦੀ ਕਥਿਤ ਗੈਰ ਕਾਨੂੰਨੀ ਗ੍ਰਿਫਤਾਰੀ ਦੇ ਮਾਮਲੇ ਵਿੱਚ ਕੋਰਟ ਵੱਲੋਂ ਸਪਸ਼ਟ ਤੌਰ ਤੇ ਦਿੱਤੇ ਗਏ ਆਦੇਸ਼ਾਂ ਦੀ ਅਣਦੇਖੀ ਕਰਨ ਦੇ ਵਜੋਂ ਲਈ ਗਈ ਹੈ ਕਿ ਅਣਦੇਖਿਆ ਕੀਤਾ ਗਿਆ ਅਦਾਲਤ ਦੇ ਆਦੇਸ਼ਾਂ ਨੂੰ। ਹਾਈ ਕੋਰਟ ਦੇ ਜਸਟਿਸ ਸੁਮਿਤ ਗੋਇਲ ਦੀ ਬੈਂਚ ਦੇ ਸਾਹਮਣੇ ਇਹ ਮਾਮਲਾ ਸੀ ਜਿਹੜਾ, ਔਰ ਜਿੱਥੇ ਉਹਨਾਂ ਨੇ ਇਸ ਮਾਮਲੇ ਦੇ ਵਿੱਚ ਸਖਤ ਰੁਖ ਅਪਣਾਉਂਦਿਆਂ ਹੋਇਆਂ ਪੁਲਿਸ ਨੇ ਨਾ ਤਾਂ ਪੀੜਤਾ ਨੂੰ ਇਸ ਮਾਮਲੇ ਵਿੱਚ ਅਦਾਲਤ ਵਿੱਚ ਸਮੇਂ ਸਿਰ ਪੇਸ਼ ਕੀਤਾ ਤੇ ਨਾ ਹੀ SSP ਖੁਦ ਕੋਰਟ ਦੇ ਵਿੱਚ ਹਾਜ਼ਰ ਹੋਏ। ਔਰ ਉੱਥੇ ਵੀ ਕਿਹਾ ਗਿਆ ਕਿ ਮਾਮਲਾ ਸਵੇਰੇ ਦੋ ਵਾਰ ਬੁਲਾਇਆ ਗਿਆ ਸੀ, ਪਰ ਨਾ ਤਾਂ ਉਸ ਸੰਬੰਧਿਤ ਬੀਬੀ ਨੂੰ ਕੋਰਟ ਵਿੱਚ ਲਿਆਂਦਾ ਗਿਆ ਤੇ ਨਾ ਹੀ ਕੋਈ ਸੀਨੀਅਰ ਪੁਲਿਸ ਅਧਿਕਾਰੀ ਅਦਾਲਤ ਦੇ ਸਾਹਮਣੇ ਪੇਸ਼ ਹੋਇਆ ਕਿ ਜਵਾਬ ਦੇ ਸਕੇ। ਇਸ ਸਬੰਧ ਦੇ ਵਿੱਚ ਕੋਈ ਸੰਤੁਸ਼ਟ ਪੂਰਵਕ ਜਿਹੜਾ ਤਸੱਲੀ ਬਖਸ਼ ਜਿਹੜਾ ਆ ਸਾਹਮਣੇ ਨਹੀਂ ਆਇਆ ਜਵਾਬ ਪੁਲਿਸ ਦਾ। ਇਸੇ ਕਰਕੇ ਜਸਟਿਸ ਨੇ ਕਿਹਾ ਕਿ ਆਦੇਸ਼ਾਂ ਦੀ ਅਣਦੇਖੀ ਕੀਤੀ ਗਈ ਹੈ ਤੇ ਕੋਰਟ ਦੀ ਤੋਹੀਨ ਕੀਤੀ ਗਈ ਹੈ। ਜਸਟਿਸ ਗੋਇਲ ਨੇ ਇਹ ਵੀ ਆਖਿਆ ਕਿ ਹੈਬੀਅਸ ਕਾਰਪਸ ਜਿਹੜਾ ਕਿ ਸੰਵਿਧਾਨਕ ਪਟੀਸ਼ਨ ਹੁੰਦੀ ਹੈ, ਜਿਸ ਦੇ ਵਿੱਚ ਵਿਅਕਤੀ ਦੀ ਗੈਰ ਕਾਨੂੰਨੀ ਗ੍ਰਿਫਤਾਰੀ ਦੇ ਖਿਲਾਫ ਦਾਇਰ ਕੀਤੀ ਜਾਂਦੀ ਹੈ, ਉਸ ਮਾਮਲੇ ਵਿੱਚ ਨਾਗਰਿਕ ਦੀ ਵਿਅਕਤੀਗਤ ਆਜ਼ਾਦੀ ਦੇ ਉੱਤੇ ਸਭ ਤੋਂ ਮਹੱਤਵਪੂਰਨ ਅਧਿਕਾਰ ਦੀ ਰੱਖਿਆ ਕਰਦੀ ਹੈ। ਤਾਂ ਇਸ ਮਾਮਲੇ ਦੇ ਵਿੱਚ ਟਿੱਪਣੀ ਕੀਤੀ ਗਈ ਹੈ ਕਿ ਹੈਬੀਅਸ ਕਾਰਪਸ ਉਸ ਕੁੰਜੀ ਦੀ ਤਰ੍ਹਾਂ ਹੈ, ਉਸ ਚਾਬੀ ਦੀ ਤਰ੍ਹਾਂ ਜੋ ਆਜ਼ਾਦੀ ਦਾ ਦਰਵਾਜ਼ਾ ਖੋਲ੍ਹਦੀ ਹੈ। ਇਸ ਤਰ੍ਹਾਂ ਦੇ ਮੌਲਿਕ ਅਧਿਕਾਰਾਂ ਨੂੰ ਲੈ ਕੇ ਜਿਹੜਾ ਨਿਆਂ ਸ਼ਾਸਤਰ ਹੈ, ਉਸ ਨੂੰ ਆਧਾਰ ਮੰਨਿਆ ਗਿਆ ਇਸ ਮਾਮਲੇ ਦੇ ਵਿੱਚ। ਤੇ ਕੋਰਟ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ ਕਿ ਇਸ ਪ੍ਰਕਾਰ ਦੇ ਮਾਮਲਿਆਂ ਵਿੱਚ ਅਦਾਲਤ ਦੁਆਰਾ ਜਾਰੀ ਕੀਤੇ ਗਏ ਕਿਸੇ ਵੀ ਆਦੇਸ਼ ਦਾ ਪਾਲਣ ਪੂਰੀ ਨਿਸ਼ਠਾ ਦੇ ਨਾਲ ਹੋਣਾ ਚਾਹੀਦਾ ਹੈ, ਸਾਵਧਾਨੀ ਦੇ ਨਾਲ ਕੀਤਾ ਜਾਣਾ ਚਾਹੀਦਾ। ਪਰ ਪੁਲਿਸ ਨੇ ਇੱਥੇ ਅਣਦੇਖੀ ਕੀਤੀ। ਅਦਾਲਤ ਨੇ ਚੇਤਾਵਨੀ ਦੇ ਦਿੱਤੀ ਕਿ ਅਜਿਹੇ ਆਦੇਸ਼ਾਂ ਦੀ ਅਣਦੇਖੀ ਅਦਾਲਤ ਦੀ ਤੋਹੀਨ ਹੀ ਮੰਨਿਆ ਜਾਏਗਾ, ਉਸ ਦੇ ਬਰਾਬਰ ਮੰਨਿਆ ਜਾਏਗਾ। ਹਾਲਾਂਕਿ ਹਾਈ ਕੋਰਟ ਨੇ ਐਸਐਸਪੀ ਨੂੰ ਜਿੱਥੇ ਨੋਟਿਸ ਜਾਰੀ ਕਰਕੇ ਪੁੱਛਿਆ ਕਿ ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਾ ਕੀਤੀ ਜਾਏ, ਤੇ ਨਾਲ ਹੀ ਸੰਬੰਧਿਤ ਜਿਹੜਾ ਏਰੀਆ ਪੈਂਦਾ ਹੁਸ਼ਿਆਰਪੁਰ ਦੇ ਜਿਹੜੇ ਆਈਜੀ ਰੈਂਕ ਦੇ ਅਧਿਕਾਰੀ, ਉਹਨਾਂ ਨੂੰ ਆਦੇਸ਼ ਦਿੱਤਾ ਗਿਆ ਕਿ ਉਹ ਐਸਐਸਪੀ ਦੇ ਖਿਲਾਫ ਜਾਰੀ ਵਾਰੰਟ ਦੀ ਜਿਹੜੀ ਹੈ ਤਾਮੀਲ ਸੁਰੱਖਿਅਤ ਕਰਨ ਦੇ ਲਈ ਜ਼ਰੂਰੀ ਕਦਮ ਚੁੱਕਣ। ਨਾਲ ਆਈਜੀ ਨੂੰ ਆਦੇਸ਼ ਦਿੱਤੇ ਗਏ ਨੇ ਤੇ ਜਸਟਿਸ ਗੋਇਲ ਨੇ ਵੀ ਕਿਹਾ ਨਿਰਦੇਸ਼ ਦਿੰਦਿਆਂ ਹੋਇਆਂ ਕਿ ਪੰਜਾਬ ਦੇ DGP ਨੂੰ ਆਦੇਸ਼ ਦੇ ਦਿੱਤਾ ਗਿਆ ਕਿ ਅਗਲੀ ਸੁਣਵਾਈ ਦੇ ਉੱਤੇ ਉਕਤ ਬੀਬੀ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇ। ਜੇਕਰ ਅਜਿਹਾ ਨਹੀਂ ਹੁੰਦਾ ਤਾਂ DGP ਨੂੰ ਖੁਦ ਅਦਾਲਤ ਦੇ ਵਿੱਚ ਪੇਸ਼ ਹੋ ਕੇ ਕਾਰਨ ਦੱਸਣਾ ਪਵੇਗਾ। ਤਾਂ ਇਹ ਜਿਹੜੇ ਆਦੇਸ਼ ਦੇ ਦਿੱਤੇ ਗਏ ਨੇ, ਇੱਕ ਤਾਂ Hoshiarpur SSP ਜਾਂ ਹੁਸ਼ਿਆਰਪੁਰ ਪੁਲਿਸ ਨੇ ਅਦਾਲਤ ਦੇ ਹੁਕਮਾਂ ਨੂੰ ਜਾਂ ਆਦੇਸ਼ਾਂ ਨੂੰ ਅਣਦੇਖਿਆ ਕੀਤਾ, ਜਿਸ ਦੇ ਕਰਕੇ ਹੁਣ ਖਮਿਆਜੇ ਭੁਗਤਣੇ ਪੈ ਰਹੇ ਨੇ। ਇਸੇ ਕਰਕੇ Hoshiarpur SSP ਜਿਹੜੇ ਕਿ ਮੌਜੂਦਾ ਸਮੇਂ ਦੇ ਵਿੱਚ IPS ਅਧਿਕਾਰੀ ਸੰਦੀਪ ਮਲਿਕ ਨੇ, ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਜ਼ਮਾਨਤੀ ਵਾਰੰਟ ਵੀ ਜਾਰੀ ਹੋ ਗਿਆ। ਨਾਲ ਹੀ ਆਈਜੀ ਨੂੰ ਜਿਹੜਾ ਹੁਕਮ ਦੇ ਦਿੱਤਾ ਗਿਆ ਕਿ ਜ਼ਰੂਰੀ ਕਦਮ ਚੁੱਕੇ ਜਾਣ ਇਸ ਕੇਸ ਦੇ ਵਿੱਚ, ਜੋ ਆਦੇਸ਼ ਦਿੱਤੇ ਗਏ ਨੇ, ਤੇ ਨਾਲ ਹੀ ਪੰਜਾਬ ਦੇ DGP ਨੂੰ ਸਖਤ ਆਦੇਸ਼ ਦਿੱਤਾ ਗਿਆ ਕਿ ਅਗਲੀ ਤਾਰੀਖ ਤੱਕ, ਅਗਲੀ ਸੁਣਵਾਈ ਤੱਕ ਉਸ ਉਕਤ ਬੀਬੀ ਨੂੰ ਜਿਹੜੀ ਇਸ ਕੇਸ ਨਾਲ ਸੰਬੰਧਿਤ ਹੈ, ਜਿਹੜੀ ਕਿ ਜਿਸ ਮਾਮਲੇ ਦੇ ਵਿੱਚ ਮੰਨਿਆ ਜਾ ਰਿਹਾ ਕਿ ਗੈਰ ਕਾਨੂੰਨੀ ਉਸ ਦੀ ਜਿਹੜੀ ਹੈ ਗ੍ਰਿਫਤਾਰੀ ਹੋਈ ਹੈ, ਤਾਂ ਉਸ ਮਾਮਲੇ ਦੇ ਵਿੱਚ ਉਸ ਦੇ ਵੱਲੋਂ ਇਹ ਮੰਗ ਵੀ ਅਦਾਲਤ ਦੇ ਸਾਹਮਣੇ ਰੱਖੀ ਗਈ ਸੀ ਕਿ ਇਸ ਕੇਸ ਦੀ ਜਿਹੜੀ ਹੈ ਸੁਣਵਾਈ ਕੀਤੀ ਜਾਵੇ। ਇਸੇ ਕਰਕੇ ਹੀ ਜੱਜ ਨੇ ਦੇਖਿਆ ਕਿ ਪੁਲਿਸ ਆ ਜਿਹੜੀ ਅਣਦੇਖਿਆ ਕਰ ਰਹੀ ਹੈ ਆਦੇਸ਼ ਨੂੰ, ਤਾਂ DGP ਨੂੰ ਵੀ ਨਾਲ ਹੀ ਆਦੇਸ਼ ਜਾਰੀ ਕਰ ਦਿੱਤੇ ਕਿ ਅਗਲੀ ਸੁਣਵਾਈ ਤੱਕ ਉਸ ਬੀਬੀ ਨੂੰ ਵੀ ਪੇਸ਼ ਕੀਤਾ ਜਾਏ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਖੁਦ DGP ਨੂੰ ਹਾਜ਼ਰ ਹੋ ਕੇ ਜਵਾਬ ਦੇਣਾ ਪਵੇਗਾ। ਹੁਣ ਅਗਲੀ ਸੁਣਵਾਈ ਤੱਕ ਕੀ ਹੁਸ਼ਿਆਰਪੁਰ ਪੁਲਿਸ ਅੱਜ ਦੇ ਇਸ ਅਣਦੇਖੀ ਤੋਂ ਸਬਕ ਲਵੇਗੀ, ਆਦੇਸ਼ਾਂ ਤੋਂ ਕੀ ਚੁਕੰਨੀ ਹੋਵੇਗੀ, ਅਗਲੀ ਸੁਣਵਾਈ ਤੱਕ ਕੀ ਉਵੇਂ ਹੀ ਅਦਾਲਤ ਦੇ ਹੁਕਮਾਂ ਦੇ ਤਹਿਤ ਪੁਲਿਸ ਕਦਮ ਚੁੱਕੇਗੀ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਪਰ ਇਹ ਇਕੱਲਾ ਅਜਿਹਾ ਅੱਜ ਦਾ ਕੇਸ ਨਹੀਂ ਹੈ। ਇਸ ਤੋਂ ਪਹਿਲਾਂ ਵੀ ਮਾਣਯੋਗ ਅਦਾਲਤ ਦੇ ਅੰਦਰ ਪੁਲਿਸ ਦੀਆਂ ਅਣਦੇਖੀਆਂ ਤੇ ਅਣਗਹਿਲੀਆਂ ਦੇ ਕਰਕੇ ਕਾਫੀ ਝਾੜ ਝੰਬ ਪੁਲਿਸ ਅਫਸਰਾਂ ਦੀ ਹੁੰਦੀ ਰਹੀ ਹੈ। ਚਾਹੇ ਮਾਈਨਿੰਗ ਦੇ ਮਸਲੇ ਦੇ ਵਿੱਚ ਕਈ ਜਿਹੜੇ ਐਸਐਸਪੀ ਰੈਂਕ ਦੇ ਅਧਿਕਾਰੀ ਆ ਜਿਹੜੇ ਉਹ ਕਈ ਕਈ ਸਮਾਂ ਤਲਬ ਹੁੰਦੇ ਰਹੇ ਨੇ। ਇੱਥੋਂ ਤੱਕ ਕਿ ਇੱਕ ਵਿਵਾਦਤ ਇੰਟਰਵਿਊ ਜਿਹੜਾ ਕਿ ਲਾਰੈਂਸ ਬਿਸ਼ਨੋਈ ਦਾ ਪੁਲਿਸ ਦੀ ਹਿਰਾਸਤ ਦੇ ਵਿੱਚ ਹੋਇਆ ਸੀ, ਉਸ ਮਾਮਲੇ ਦੇ ਵਿੱਚ ਵੀ ਪੁਲਿਸ ਅਧਿਕਾਰੀਆਂ ਨੂੰ ਕਾਫੀ ਜ਼ਿਆਦਾ ਜਿਹੜੀ ਹੈ ਝਾੜ ਝੰਬ ਦਾ ਸਾਹਮਣਾ ਕਰਨਾ ਪਿਆ ਸੀ। ਅਜਿਹੇ ਕਈ ਹੋਰ ਮਾਮਲੇ ਹੁੰਦੇ ਨੇ।
ਜਿਸ ਦੇ ਵਿੱਚ ਨਜਾਇਜ਼ ਗ੍ਰਿਫਤਾਰੀ ਹੁੰਦੀ ਹੈ ਜਾਂ ਝੂਠੇ NDPS ਦੇ ਕੇਸ ਪਾ ਦਿੱਤੇ ਜਾਂਦੇ ਨੇ ਜਾਂ NDPS ਕੇਸਾਂ ਦੇ ਵਿੱਚੋਂ ਨਾਮ ਕੱਢਣ ਬਦਲੇ ਰਿਸ਼ਵਤਾਂ ਲਈਆਂ ਜਾਂਦੀਆਂ ਨੇ। ਇਸ ਤਰ੍ਹਾਂ ਦੇ ਹੋਰ ਕਈ ਅਣਗਿਣਤ ਮਾਮਲੇ ਨੇ ਜਿਸ ਦੇ ਨਾਲ ਲੋਕਾਂ ਦਾ ਆਮ ਤੌਰ ਦੇ ਉੱਤੇ ਰੋਜ਼ਾਨਾ ਵਾਹ ਪੈਂਦਾ ਹੈ। ਉਸ ਮਾਮਲੇ ਦੇ ਵਿੱਚ ਜਿੱਥੇ ਪੁਲਿਸ ਕਈ ਆਪਣੀਆਂ ਪ੍ਰਾਪਤੀਆਂ ਗਿਣਾਉਂਦੀ ਹੈ, ਦਾਅਵੇ ਕਰਦੀ ਹੈ, ਤੇ ਕਈ ਮਾਮਲਿਆਂ ਦੇ ਵਿੱਚ ਅਧਿਕਾਰੀ ਹੈ ਜਿਹੜੇ ਉਹ ਪੂਰੀ ਪੁਲਿਸ ਫੋਰਸ ਦੇ ਲਈ ਇੱਕ ਕਲੰਕ ਬਣ ਕੇ ਰਹਿ ਜਾਂਦੇ ਨੇ। ਕਈ ਅਜਿਹੇ ਮਾਮਲੇ ਹਿਸਟਰੀ ਦੇ ਵਿੱਚ, ਇਤਿਹਾਸ ਵਿੱਚ ਵੀ ਦੇਖਣ ਨੂੰ ਮਿਲੇ ਨੇ, ਜਿਸ ਦੇ ਕਰਕੇ ਪੁਲਿਸ ਨੂੰ ਜਵਾਬ ਦੇਣਾ ਔਖਾ ਹੋ ਜਾਂਦਾ ਹੈ। ਪਰ ਇਸ ਮਾਮਲੇ ਦੇ ਵਿੱਚ ਜਿੱਥੇ ਅਦਾਲਤ ਨੇ, ਜੱਜ ਸਾਹਿਬ ਨੇ ਸਖਤ ਰੁਖ ਅਪਣਾਇਆ ਹੈ, ਹੁਣ ਇਸ ਤੋਂ ਸਬਕ ਲੈਣਾ ਚਾਹੀਦਾ ਹੈ ਕਿ ਅੱਗੇ ਤੋਂ ਕੋਈ ਵੀ ਅਜਿਹੀ ਅਣਗਹਿਲੀ ਨਾ ਹੋਵੇ, ਅਣਦੇਖੀ ਨਾ ਹੋਵੇ, ਜਿਸ ਕਰਕੇ ਅਦਾਲਤ ਦਾ ਵੀ ਸਮਾਂ ਖਰਾਬ ਕੀਤਾ ਜਾਵੇ। ਹੁਣ ਅਗਲੀ ਸੁਣਵਾਈ ਵਿੱਚ ਪਤਾ ਲੱਗੇਗਾ ਕਿ ਇਸ ਕੇਸ ਦੇ ਵਿੱਚ ਪੁਲਿਸ ਕੀ ਕੀ ਸਬਕ ਸਿੱਖਦੀ ਹੈ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।